ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਕਰ ਰਹੇ ਹਾਂ ਤਿਆਰੀ U G C NET Punjabi ਦੀ, ਤੇ ਹੁਣ ਜਿਹੜਾ ਸਾਡਾ ਟੌਪਿਕ ਹੈ ਉਹ ਚੱਲੇਗਾ ਪੰਜਾਬੀ ਦੇ ਚਿੰਤਕ ਆਲੋਚਕ, ਠੀਕ ਹੈ, ਜਿਹਦੇ ਵਿੱਚੋਂ ਸੰਤ ਸਿੰਘ ਸੇਖੋਂ ਨੇ ਤੇ ਕਿਸ਼ਨ ਸਿੰਘ ਨੇ, ਤਰਲੋਕ ਸਿੰਘ ਕੰਵਰ ਨੇ, ਐਵੇਂ ਕਰਕੇ ਪੰਜ ਛੇ ਜਿਹੜੇ ਤੁਹਾਡੇ ਸਿਲੇਬਸ ਦੇ ਵਿੱਚ ਆਲੋਚਕ ਲੱਗੇ ਹੋਏ ਨੇ, ਉਹਨਾਂ ਤੇ ਆਪਾਂ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਵੀਡੀਓਜ਼ ਬਣਾਵਾਂਗੇ। ਤੇ ਅੱਜ ਦੀ ਸਾਡੀ ਵੀਡੀਓ ਹੈ ਸੰਤ ਸਿੰਘ ਸੇਖੋਂ ਬਾਰੇ, ਜੋ ਕਿ ਬਹੁਤ ਇੰਪੋਰਟੈਂਟ ਵੀਡੀਓ ਹੈ। ਸੰਤ ਸਿੰਘ ਸੇਖੋਂ ਇੱਕ ਅਜਿਹੇ ਆਲੋਚਕ ਹੋਏ ਨੇ, ਅਜਿਹੇ ਚਿੰਤਕ ਹੋਏ ਨੇ, ਜਿਨ੍ਹਾਂ ਬਾਰੇ ਸਾਡੇ ਪੇਪਰ ਦੇ ਵਿੱਚ ਕੋਈ ਨਾ ਕੋਈ ਕੁਐਸਚਨ ਜ਼ਰੂਰ ਕਰ ਲਿੱਤਾ ਜਾਂਦਾ ਹੈ। ਤਾਂ ਅੱਜ ਦੀ ਅਸੀਂ ਵੀਡੀਓ ਸੰਤ ਸਿੰਘ ਸੇਖੋਂ ਬਾਰੇ ਡਿਟੇਲ ਵੀਡੀਓ ਬਣਾ ਰਹੇ ਹਾਂ, ਤਾਂ ਕਿ ਤੁਹਾਡੇ ਸਾਰੇ ਹਰ ਟਾਈਪ ਦੇ ਕੁਐਸਚਨ ਕਵਰ ਹੋ ਸਕਣ। ਪੰਜਾਬੀ ਸਾਹਿਤਕ ਚਿੰਤਕ ਦੇ ਵਿੱਚੋਂ ਅਸੀਂ ਫਸਟ ਆਲੋਚਕ ਅੱਜ ਕਰ ਰਹੇ ਹਾਂ ਸੰਤ ਸਿੰਘ ਸੇਖੋਂ। ਸਭ ਤੋਂ ਪਹਿਲਾਂ ਇਹਨਾਂ ਦੇ ਜੀਵਨ ਬਾਰੇ ਕੁਝ ਗੱਲਾਂ। ਇਹਨਾਂ ਦਾ ਜਨਮ ਇਕੱਤੀ ਮਈ ਉੱਨੀ ਸੌ ਅੱਠ ਨੂੰ ਹੋਇਆ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਕਈ ਵਾਰੀ ਆਲੋਚਕਾਂ ਦੇ ਜਨਮ, ਮੌਤ ਦਾ ਸਮਾਂ, ਇਹ ਸਭ ਵੀ ਪੁੱਛ ਲਿੱਤਾ ਜਾਂਦਾ ਹੈ। ਤਾਂ ਜੋ ਸਾਨੂੰ ਜੀਵਨ ਮਿਲਦਾ ਹੈ ਸੰਤ ਸਿੰਘ ਸੇਖੋਂ ਦਾ, ਉਹ ਇਕੱਤੀ ਮਈ ਉੱਨੀ ਸੌ ਅੱਠ ਨੂੰ। ਤੇ ਇਹਨਾਂ ਦੀ ਸਿੱਖਿਆ ਇਹਨਾਂ ਨੇ ਲਈ ਹੈ, ਐਮ ਏ ਕੀਤੀ ਹੈ ਅਰਥ ਸ਼ਾਸਤਰ ਦੇ ਅੰਦਰ ਅਤੇ ਅੰਗਰੇਜ਼ੀ ਦੇ ਅੰਦਰ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਐਜ਼ ਅ ਪ੍ਰੋਫੈਸਰ ਇਹਨਾਂ ਨੇ ਕੰਮ ਕੀਤਾ ਹੈ। ਇਹਨਾਂ ਦੀ ਜਿਹੜੀ ਸ਼ੁਰੂਆਤ ਸੀ ਰਾਈਟਿੰਗ ਦੀ, ਉਹ ਪੰਜਾਬੀ ਤੋਂ ਨਹੀਂ ਹੋਈ ਸੀ, ਅਪਿਤੂ ਅੰਗਰੇਜ਼ੀ ਰਚਨਾਵਾਂ ਤੋਂ ਹੋਈ ਸੀ, ਠੀਕ ਹੈ। ਤੇ ਇਹਨਾਂ ਦੀ ਪੁਸਤਕ ਜਿਹੜੀ ਹੈ ਸਾਹਿਤਿਆਰਥ, ਜਿਹੜੀ ਕਿ ਬੜੀ ਹੀ ਫੇਮਸ ਪੁਸਤਕ ਹੈ ਸਾਹਿਤਿਆਰਥ ਇਹਨਾਂ ਦੀ, ਉਹ ਸਭ ਤੋਂ ਪਹਿਲਾਂ ਕੀ ਹੈ, ਨੋਟਸ ਦੇ ਰੂਪ ਵਿੱਚ ਲਿਖੀ ਗਈ ਸੀ। ਇਹਨਾਂ ਨੇ ਨੋਟਸ ਦੇ ਰੂਪ ਵਿੱਚ ਉਸ ਨੂੰ ਲਿਖਿਆ ਸੀਗਾ ਤੇ ਇਹ ਮਾਰਕਸਵਾਦ ਨਾਲ ਜੁੜੇ ਹੋਏ ਸਨ, ਠੀਕ ਹੈ। ਜੋ ਸੰਤ ਸਿੰਘ ਸੇਖੋਂ ਨੇ, ਇਹ ਕਿਹੜੀ ਪ੍ਰਣਾਲੀ ਨਾਲ ਜੁੜੇ ਹੋਏ ਨੇ? ਮਾਰਕਸਵਾਦ ਨਾਲ ਜੁੜੇ ਹੋਏ ਨੇ। ਇਹ ਇਹਨਾਂ ਦੇ ਜੀਵਨ ਬਾਰੇ ਮੇਨ ਮੇਨ ਗੱਲਾਂ ਸੀਗੀਆਂ। ਇਹਨਾਂ ਦਾ ਜਨਮ ਕਦੋਂ ਹੋਇਆ, ਇਹਨਾਂ ਦੀ ਸਿੱਖਿਆ ਕੀ ਸੀ, ਇਹਨਾਂ ਨੇ ਕਿੱਤਾ ਕੀ ਕਰਿਆ। ਉਸ ਤੋਂ ਇਲਾਵਾ ਹੁਣ ਅਸੀਂ ਇਹਨਾਂ ਦੀ ਪੁਸਤਕਾਂ ਬਾਰੇ ਡਿਟੇਲ ਦੇ ਵਿੱਚ ਪੜਾਂਗੇ। ਜਿਹੜੀ ਇਹਨਾਂ ਦੀ ਪੁਸਤਕ ਹੈ ਸਾਹਿਤਿਆਰਥ, ਉੱਨੀ ਸੌ ਸਤਵੰਜਾ ਦੇ ਵਿੱਚ ਆਉਂਦੀ ਹੈ। ਇਸ ਪੁਸਤਕ ਦੀਆਂ ਕੀ ਵਿਸ਼ੇਸ਼ਤਾਵਾਂ ਨੇ? ਇਹ ਪੁਸਤਕ ਬੜੀ ਹੀ ਇੰਪੋਰਟੈਂਟ ਹੈ, ਇਹ ਯਾਦ ਰੱਖਣਾ ਹੈ। ਇਹਦਾ ਨਾਮ ਤੇ ਇਸ ਦੇ ਵਿੱਚ ਕੀ ਵਿਸ਼ੇਸ਼ਤਾਵਾਂ ਨੇ ਕਿ ਕਾਵਿ ਦੀ ਰਚਨਾ ਅਤੇ ਉਦੇਸ਼ ਬਾਰੇ ਇਸ ਪੁਸਤਕ ਵਿੱਚ ਗੱਲ ਕੀਤੀ ਗਈ। ਜੋ ਕਾਵਿ ਹੈ, ਸਾਹਿਤ ਹੈ, ਉਸ ਦੀ ਰਚਨਾ ਦਾ ਕੀ ਉਦੇਸ਼ ਹੁੰਦਾ ਹੈ, ਉਸ ਬਾਰੇ ਮੇਨਲੀ ਇਸ ਪੁਸਤਕ ਦੇ ਵਿੱਚ ਗੱਲ ਕੀਤੀ ਗਈ ਹੈ। ਕਾਵਿ ਦੇ ਅਨੁਭਵਾਂ ਬਾਰੇ, ਕਵਿਤਾ ਦੀ ਕੀ ਪਰਿਭਾਸ਼ਾ ਹੈ, ਸ਼ਿਲਪਗਤ ਪਹਿਲੂ, ਛੰਦ ਦਾ ਮਹੱਤਵਪੂਰਨ ਸਥਾਨ। ਇਹ ਮੰਨਦੇ ਨੇ ਜਿਵੇਂ ਕਿ ਸ਼ਿਲਪ ਦੇ ਵਿੱਚ, ਸਾਹਿਤ ਦੇ ਵਿੱਚ ਛੰਦ ਦਾ ਬੜਾ ਹੀ ਮਹੱਤਵਪੂਰਨ ਸਥਾਨ ਹੈ। ਇਹ ਵੀ ਇਹਨਾਂ ਨੇ ਇਹ ਵਿਚਾਰ ਆਪਦੀ ਪੁਸਤਕ ਦੇ ਵਿੱਚ ਪੇਸ਼ ਕੀਤਾ। ਤੇ ਸਮਾਜਿਕ ਆਲੋਚਨਾ, ਠੀਕ ਹੈ। ਇਹ ਇਸ ਪੁਸਤਕ ਦੀਆਂ ਜਿਹੜੀਆਂ ਮੇਨ ਵਿਸ਼ੇਸ਼ਤਾਵਾਂ ਨੇ ਸਾਹਿਤਿਆਰਥ ਦੀਆਂ। ਇਹਨਾਂ ਦੇ ਅਨੁਸਾਰ ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ ਇਨਕਲਾਬੀ ਰਚਨਾਵਾਂ ਨਹੀਂ ਕਰ ਸਕਦੇ। ਐਜ਼ ਅ ਆਲੋਚਕ ਕੀ ਹੈ, ਜਿਹੜਾ ਵੀ ਇਹ ਆਲੋਚਕ ਦੇ ਰੂਪ 'ਚ ਕੋਈ ਵੀ ਰਚਨਾ ਕਰਦਾ ਹੈ, ਉਹ ਕਿਸੇ ਵੀ ਵਿਅਕਤੀ ਤੇ ਕਿਸੇ ਵੀ ਪੁਸਤਕ ਦੇ ਉੱਤੇ ਟਿੱਪਣੀ ਕਰਦਾ ਹੈ, ਆਪਦੇ ਵਿਚਾਰ ਦਿੰਦਾ ਹੈ, ਉਸਦੀ ਆਲੋਚਨਾ ਕਰਦਾ ਹੈ। ਤਾਂ ਇਹ ਜਿਹੜੇ ਸੰਤ ਸਿੰਘ ਸੇਖੋਂ ਨੇ, ਉਹ ਭਾਈ ਵੀਰ ਸਿੰਘ ਅਤੇ ਧਨੀ ਰਾਮ ਚਾਤ੍ਰਿਕ ਬਾਰੇ ਇਹ ਗੱਲ ਕਹਿੰਦੇ ਨੇ ਕਿ ਇਹ ਕਦੇ ਵੀ ਇਨਕਲਾਬੀ ਰਚਨਾਵਾਂ ਜਿਹੜੀਆਂ ਨੇ ਉਹ ਨਹੀਂ ਕਰ ਸਕਦੇ। ਠੀਕ ਹੈ, ਤਾਂ ਇਹਨੂੰ ਯਾਦ ਰੱਖਣਾ ਹੈ ਕਿ ਇਹ ਸ਼ਬਦ ਭਾਈ ਵੀਰ ਸਿੰਘ ਅਤੇ ਧਨੀ ਰਾਮ ਚਾਤ੍ਰਿਕ ਬਾਰੇ ਕਿਹਨੇ ਕਹੇ ਕਿ ਉਹ ਇਨਕਲਾਬੀ ਰਚਨਾ ਨਹੀਂ ਕਰ ਸਕਦੇ? ਤਾਂ ਉਹ ਕਹੇ ਸੰਤ ਸਿੰਘ ਸੇਖੋਂ ਨੇ। ਤੇ ਇਹਨਾਂ ਦੀ ਜਿਹੜੀ ਦੂਜੀ ਸਾਡੇ ਕੋਲ ਇੰਪੋਰਟੈਂਟ ਬੁੱਕ ਆ ਜਾਂਦੀ ਹੈ, ਉਹ ਹੈ ਪ੍ਰਸਿੱਧ ਪੰਜਾਬੀ ਕਵੀ। ਠੀਕ ਹੈ, ਇਹਦੇ ਵਿੱਚ ਇਹਨਾਂ ਨੇ ਸਤਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਤੱਕ ਦੇ ਰਚਨਾਕਾਰਾਂ ਬਾਰੇ ਲਿਖਿਆ। ਸਾਹਿਤਿਆਰਥ ਵਿੱਚ ਇਹਨਾਂ ਨੇ ਕੀ ਕੀ ਲਿਖਿਆ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਹੈ। ਤੇ ਇਹਨਾਂ ਨੇ ਜਿਹੜੀ ਦੂਜੀ ਇਹਨਾਂ ਦੀ ਪੁਸਤਕ ਪ੍ਰਸਿੱਧ ਪੰਜਾਬੀ ਕਵੀ ਦੇ ਵਿੱਚ ਸਤਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਤੱਕ ਦੇ ਜਿਹੜੇ ਵੀ ਰਚਨਾਕਾਰ ਸੀ, ਉਹਨਾਂ ਬਾਰੇ ਇਹਨਾਂ ਨੇ ਆਪਦੇ ਵਿਚਾਰ ਦਿੱਤੇ। ਬੁੱਲ੍ਹੇ ਸ਼ਾਹ ਬਾਰੇ ਉਹ ਕੀ ਕਹਿੰਦੇ ਨੇ? ਇਹਨਾਂ ਬਾਰੇ ਉਹ ਲਿਖਦੇ ਹਨ ਕਿ ਬੁੱਲ੍ਹੇ ਸ਼ਾਹ ਨੇ ਕੋਈ ਉੱਚ ਪੱਧਰ ਦੀ ਕਵਿਤਾ ਨਹੀਂ ਲਿਖੀ। ਇਹ ਸੰਤ ਸਿੰਘ ਸੇਖੋਂ ਦੇ ਵਿਚਾਰ ਨੇ। ਠੀਕ ਹੈ, ਉਸ ਸਮੇਂ ਮੁਗਲ ਰਾਜ ਦਾ ਪਤਨ ਹੋ ਰਿਹਾ ਸੀ। ਉਹਨਾਂ ਨੇ ਦੁਖੀ ਹਿਰਦੇ ਨਾਲ ਮਰਿਆਦਾ ਵਿੱਚ ਕਵਿਤਾ ਲਿਖੀ ਤੇ ਬੁੱਲ੍ਹੇ ਸ਼ਾਹ, ਇੱਕ ਮਿੰਟ, ਉਹਨਾਂ ਨੇ ਦੁਖੀ ਹਿਰਦੇ ਨਾਲ ਮਰਿਆਦਾ ਵਿੱਚ ਕਵਿਤਾ ਨਹੀਂ ਲਿਖੀ। ਬੁੱਲ੍ਹੇ ਸ਼ਾਹ ਭੰਗ ਪੀ ਕੇ ਗਲੀਆਂ ਵਿੱਚ ਫਿਰਦਾ ਸੀ। ਇਹ ਵਿਚਾਰ ਨੇ ਸੰਤ ਸਿੰਘ ਸੇਖੋਂ ਦੇ ਬੁੱਲ੍ਹੇ ਸ਼ਾਹ ਦੇ ਪ੍ਰਤੀ। ਇਹ ਕੋਈ ਮੇਰੇ ਜਾਂ ਤੁਹਾਡੇ ਵਿਚਾਰ ਨਹੀਂ, ਇੱਕ ਆਲੋਚਕ ਦੇ ਸੰਤ ਸਿੰਘ ਸੇਖੋਂ ਦੇ ਉਹਨਾਂ ਪ੍ਰਤੀ ਇਹ ਵਿਚਾਰ ਨੇ। ਠੀਕ ਹੈ, ਇਹ ਆਲੋਚਨਾ ਦੇ ਵਿੱਚ ਇਹੀ ਹੁੰਦਾ। ਹੁਣ ਅਸੀਂ ਕੋਈ ਰਾਈਟਰ, ਕੋਈ ਵੀ ਚਾਹੇ ਉਹ ਸੂਫੀਜ਼ਮ ਦੇ ਵਿੱਚ ਹੈ, ਚਾਹੇ ਉਹ ਕਿੱਸਾਕਾਰ ਦੇ ਵਿੱਚ ਹੈ, ਉਹਨੂੰ ਕਿਸ ਤਰੀਕੇ ਨਾਲ ਪੜ੍ਹਿਆ ਹੈ। ਸਾਡੀ ਇੱਕ ਆਪਦੀ ਦ੍ਰਿਸ਼ਟੀ ਹੈ, ਸਾਡੀ ਇੱਕ ਆਪਦੀ ਸਮਝ ਹੈ ਉਸ ਨੂੰ ਸਮਝਣ ਦੀ, ਅਤੇ ਕਿਸੇ ਇੱਕ ਆਲੋਚਕ ਦੀ ਉਹਦੀ ਆਪਦਾ ਨਜ਼ਰੀਆ ਹੈ, ਉਹਦਾ ਆਪਦਾ ਪੁਆਇੰਟ ਆਫ ਵਿਊ ਹੈ। ਤਾਂ ਆਲੋਚਕ ਆਪਦਾ ਹੀ ਨਜ਼ਰੀਆ ਤੁਹਾਨੂੰ ਦੱਸਦਾ ਹੈ, ਆਪਦਾ ਪੁਆਇੰਟ ਆਫ ਵਿਊ ਤੁਹਾਨੂੰ ਦੱਸਦਾ ਹੈ। ਤਾਂ ਸੰਤ ਸਿੰਘ ਸੇਖੋਂ ਸਾਨੂੰ ਬੁੱਲੇ ਸ਼ਾਹ ਬਾਰੇ ਕੀ ਦੱਸਦੇ ਨੇ ਕਿ ਉਹਨਾਂ ਦੀ ਜਿਹੜੀ ਰਚਨਾ ਹੈ ਕੋਈ ਉੱਚ ਪੱਧਰ ਦੀ ਰਚਨਾ ਨਹੀਂ ਹੈ ਅਤੇ ਨਾ ਹੀ ਉਹਨਾਂ ਨੇ ਕੋਈ ਮਰਿਆਦਾ ਦੀ ਗੱਲ ਕੀਤੀ ਹੈ। ਉਹ ਉਹਨਾਂ ਬਾਰੇ ਇੱਥੇ ਤੱਕ ਕਹਿੰਦੇ ਨੇ ਕਿ ਉਹ ਭੰਗ ਪੀ ਕੇ ਗਲੀਆਂ ਵਿੱਚ ਫਿਰਦੇ ਸਨ ਅਤੇ ਉਸ ਸਮੇਂ ਕੀ ਹੈ, ਮੁਗਲ ਰਾਜ ਦਾ ਪਤਨ ਹੋ ਰਿਹਾ ਸੀ। ਜਦੋਂ ਬੁੱਲੇ ਸ਼ਾਹ ਨੇ ਰਚਨਾਵਾਂ ਕੀਤੀਆਂ ਤਾਂ ਜੋ ਮੁਗਲ ਰਾਜ ਦਾ ਪਤਨ ਹੋ ਰਿਹਾ ਸੀ, ਉਸ ਦੇ ਨਾਲ ਕੀ ਹੈ, ਬੁੱਲੇ ਸ਼ਾਹ ਦੁਖੀ ਸੀ, ਤਾਂ ਕਰਕੇ ਉਸਨੇ ਅਜਿਹੀਆਂ ਰਚਨਾਵਾਂ ਕੀਤੀਆਂ। ਹੀਰ ਬਾਰੇ ਜੋ ਸਾਨੂੰ ਹੀਰ ਰਚਨਾ ਮਿਲਦੀ ਹੈ, ਉਸ ਦੇ ਬਾਰੇ ਕੀ ਕਹਿੰਦੇ ਹਨ ਸੰਤ ਸਿੰਘ ਸੇਖੋਂ ਕਿ ਇਹ ਬਾਂਝ ਕਹਾਣੀ ਹੈ, ਇੱਕ ਬਾਂਝ ਕਹਾਣੀ ਹੈ। ਹੀਰ ਰਾਂਝਾ ਬਸ ਭੱਜ ਰਹੇ ਹਨ, ਇਸ ਵਿੱਚ ਕੋਈ ਇਨਕਲਾਬ ਨਹੀਂ ਹੈ। ਬਾਂਝ ਕਹਾਣੀ ਉਹ ਹੈ ਜਿਹਦੇ ਵਿੱਚ ਕੀ ਹੈ, ਭੱਜਿਆ ਜਾ ਰਿਹਾ ਹੈ, ਠੀਕ ਹੈ, ਵੀ ਕੋਈ ਇਨਕਲਾਬੀ ਗੱਲ ਨਹੀਂ ਇਸ ਦੇ ਵਿੱਚ ਕੀਤੀ ਗਈ, ਸਿਰਫ ਕੀ ਹੈ, ਹੀਰ ਰਾਂਝਾ ਆਪਦੀ ਸਥਿਤੀਆਂ ਤੋਂ, ਸਮਾਜ ਤੋਂ ਭੱਜ ਰਹੇ ਨੇ। ਉਸ ਦੀ ਹੋਰ ਪੁਸਤਕ ਸਾਨੂੰ ਮਿਲਦੀ ਹੈ ਪੰਜਾਬੀ ਕਾਵਿ ਸ਼੍ਰੋਮਣੀ, ਠੀਕ ਹੈ। ਇਸ ਦੇ ਵਿੱਚ ਆਪਾਂ ਵੇਖਿਆ ਕਿ ਪ੍ਰਸਿੱਧ ਨੇ ਬੁੱਲੇ ਸ਼ਾਹ ਬਾਰੇ ਕੀ ਵਿਚਾਰ ਦਿੱਤੇ ਤੇ ਹੀਰ ਬਾਰੇ। ਅੱਗੇ ਪੰਜਾਬੀ ਕਾਵਿ ਸ਼੍ਰੋਮਣੀ ਦੇ ਵਿੱਚ ਗੁਰਬਾਣੀ ਦਾ ਅਧਿਐਨ ਵਿਸ਼ਲੇਸ਼ਣ ਕੀਤਾ, ਗੁਰੂ ਨਾਨਕ ਜੀ ਦੀ ਸਮਾਜਿਕ ਪੀੜ ਦੇ ਅਨੁਭਵ ਬਾਰੇ ਵੀ ਉਹਨਾਂ ਨੇ ਲਿਖਿਆ, ਠੀਕ ਹੈ। ਸ਼ੇਖ ਫਰੀਦ ਬਾਰੇ ਹੁਣ ਸੰਤ ਸਿੰਘ ਸੇਖੋਂ ਦੇ ਕੀ ਵਿਚਾਰ ਨੇ? ਸ਼ੇਖ ਫਰੀਦ ਬਾਰੇ ਉਹ ਕਹਿੰਦੇ ਹਨ ਕਿ ਉਹ ਉਸ ਸਮੇਂ ਦੇ ਰਾਜੇ ਦੇ ਹੱਕ ਦੀ ਗੱਲ ਕਰਦੇ ਹਨ ਅਤੇ ਹੋ ਰਹੇ ਜ਼ੁਲਮਾਂ ਖਿਲਾਫ ਆਵਾਜ਼ ਉਠਾਉਣ ਦੀ ਗੱਲ ਨਹੀਂ ਕਰਦੇ। ਲੋਕਾਂ ਨੂੰ ਮੌਤ ਦਾ ਡਰ ਪਾਉਂਦੇ ਹਨ ਅਤੇ ਨਕਾਰਾਤਮਕਤਾ ਫੈਲਾਉਂਦੇ ਹਨ, ਠੀਕ ਹੈ। ਇਹ ਕੁਐਸਚਨ ਆ ਸਕਦੇ ਨੇ, ਵਿਚਾਰ ਪੁੱਛੇ ਜਾ ਸਕਦੇ ਨੇ ਕਿ ਸ਼ੇਖ ਫਰੀਦ ਬਾਰੇ ਅਜਿਹੇ ਵਿਚਾਰ ਕਿਹਨੇ ਦਿੱਤੇ ਕਿ ਉਹ ਨਕਾਰਾਤਮਕਤਾ ਫੈਲਾਉਂਦੇ ਹਨ, ਤਾਂ ਸੰਤ ਸਿੰਘ ਸੇਖੋਂ, ਠੀਕ ਹੈ। ਇਹਨਾਂ ਨੇ ਸ਼ੇਖ ਫਰੀਦ ਬਾਰੇ ਆਹੀ ਗੱਲ ਕਹੀ ਕਿ ਉਹ ਜਿਹੜਾ ਆਪਦੇ ਹੱਕ, ਉਸ ਸਮੇਂ ਦਾ ਰਾਜਾ ਹੈ, ਉਸਦੇ ਹੱਕ ਦੀ ਗੱਲ ਕਰਦੇ ਨੇ। ਉਹ ਕਿਤੇ ਵੀ ਅਜਿਹੀ ਗੱਲ ਨਹੀਂ ਕਰਦੇ ਕਿ ਜੋ ਲੋਕ ਨੇ ਉਹ ਇਨਕਲਾਬੀ ਗੱਲ ਕਰਨ ਜਾਂ ਆਪਦੇ ਸੱਤਾ ਦਾ ਵਿਰੋਧ ਕਰਨ। ਉਸ ਤੋਂ ਇਲਾਵਾ ਉਹ ਲੋਕਾਂ ਦੇ ਵਿੱਚ ਮੌਤ ਦਾ ਡਰ ਪਾਉਂਦੇ ਨੇ ਅਤੇ ਨੈਗੇਟਿਵਿਟੀ ਫੈਲਾਉਂਦੇ ਨੇ।
ਉਹਨਾਂ ਨੇ ਆਪਦੀ ਪੁਸਤਕ ਭਾਈ ਵੀਰ ਸਿੰਘ ਤੇ ਉਹਨਾਂ ਦਾ ਯੁੱਗ, ਭਾਈ ਵੀਰ ਸਿੰਘ ਤੇ ਉਹਨਾਂ ਦਾ ਯੁੱਗ ਇੱਕ ਪੁਸਤਕ ਹੈ, ਉਸ ਦੇ ਵਿੱਚ ਉਹਨਾਂ ਨੇ ਕੀ ਕਿਹਾ? ਭਾਈ ਵੀਰ ਸਿੰਘ ਨੂੰ ਉਹ ਯੁੱਗ ਨਿਰਮਾਤਾ ਕਹਿੰਦੇ ਨੇ। ਭਾਈ ਵੀਰ ਸਿੰਘ ਬਾਰੇ ਉਹਨਾਂ ਦੇ ਵਿਚਾਰ ਨੇ ਕਿ ਉਹ ਯੁੱਗ ਨਿਰਮਾਤਾ ਨੇ। ਇਸ ਵਿੱਚ ਉਹਨਾਂ ਨੇ ਭਾਈ ਵੀਰ ਸਿੰਘ ਦੀਆਂ ਰਚਨਾਵਾਂ ਤੇ ਟਿੱਪਣੀਆਂ ਕੀਤੀਆਂ ਨੇ। ਸੰਤ ਸਿੰਘ ਸੇਖੋਂ ਨੇ ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਹਾ। It's very important, ਇਹ ਤੁਸੀਂ ਯਾਦ ਰੱਖਣਾ ਹੈ ਕਿ ਕਿਹੜੇ ਸਾਹਿਤਕਾਰ ਨੇ ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਹਾ, ਐਵੇਂ ਵੀ ਕੁਐਸਚਨ ਆ ਸਕਦਾ ਹੈ। ਤੇ ਸੰਤ ਸਿੰਘ ਸੇਖੋਂ ਲੋਕ ਸਾਹਿਤ ਨੂੰ ਕੀ ਕਹਿੰਦੇ ਹਨ, ਇਹ ਵੀ ਕੁਐਸਚਨ ਆ ਸਕਦਾ ਹੈ। ਤਾਂ ਲੋਕ ਸਾਹਿਤ ਨੂੰ ਉਹ ਕਹਿੰਦੇ ਨੇ ਨਿਮਨ ਸਾਹਿਤ, ਗੁਰਮਤਿ ਸਾਹਿਤ ਨੂੰ ਉਹ ਕਹਿੰਦੇ ਨੇ ਪਰਾ ਸਾਹਿਤ। ਠੀਕ ਹੈ। ਕਿੱਸਾ ਸਾਹਿਤ ਨੂੰ ਉਹ ਅਣ ਸਾਹਿਤ ਕਹਿੰਦੇ ਨੇ। ਹੀਰ ਨੂੰ ਉਹ ਬਾਂਝ ਦੀ ਕਹਾਣੀ, ਭੱਜਣ ਦੀ ਕਹਾਣੀ ਕਹਿੰਦੇ ਹਨ। ਤੇ ਅੰਸ਼ਕ ਬਗਾਵਤ, ਇਸ ਵਿੱਚ ਕੋਈ ਵੱਡੀ ਬਗਾਵਤ ਨਹੀਂ, ਉਹ ਕੇਵਲ ਵਿਆਹ ਲਈ ਭੱਜ ਰਹੇ ਨੇ। ਇਹ ਉਹ ਹੀਰ ਬਾਰੇ ਆਪਦੇ ਵਿਚਾਰ ਦਿੰਦੇ ਨੇ। ਵਾਰਸ, ਜਿਹਨੇ ਕਿ ਹੀਰ ਲਿਖੀ, ਉਹਨਾਂ ਬਾਰੇ ਉਹ ਕਹਿੰਦੇ ਨੇ ਵਾਰਸ ਇਨਕਲਾਬੀ ਨਹੀਂ ਹੈ, ਉਹ ਸਿਰਫ ਰੋਮਾਂਟਿਕ ਸੁਧਾਰਕ ਹੈ। ਠੀਕ ਹੈ, ਇਹ ਇੰਪੋਰਟੈਂਟ ਨੇ, ਇਹ ਤੁਸੀਂ ਯਾਦ ਰੱਖਣਾ ਹੈ। ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਹਾ, ਗੁਰਮਤਿ ਸਾਹਿਤ ਨੂੰ ਪਰਾ ਸਾਹਿਤ ਤੇ ਕਿੱਸਾ ਸਾਹਿਤ ਨੂੰ ਅਣ ਸਾਹਿਤ, ਹੀਰ ਦੀ ਕਹਾਣੀ ਨੂੰ ਭੱਜਣ ਦੀ ਕਹਾਣੀ। ਓਕੇ, ਉਸ ਤੋਂ ਇਲਾਵਾ ਇਹ ਚੀਜ਼ਾਂ ਡਿਟੇਲ ਆਪਾਂ ਪਹਿਲਾਂ ਵੀ ਮੈਂ ਤੁਹਾਨੂੰ ਕਰਾ ਦਿੱਤੀਆਂ। ਸ਼ੇਖ ਫਰੀਦ ਤੇ ਬਾਬੇ ਬੁੱਲੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਇੱਕ ਵਾਰੀ ਆਪਾਂ ਹੋਰ ਵੇਖ ਲੈਂਦੇ ਹਾਂ ਕਿ ਸ਼ੇਖ ਫਰੀਦ ਬਾਰੇ ਉਹ ਗੱਲ ਕਰਦੇ ਨੇ ਕਿ ਉਸ ਨੂੰ ਹਾਕਮਾਂ ਦੇ ਪੱਖ ਵਿੱਚ ਹੋ ਕੇ ਉਹਨਾਂ ਨੇ ਜਿਹੜੀ ਵੀ ਗੱਲ ਕੀਤੀ ਹੈ ਉਹ ਕਹੀ ਹੈ। ਅਤੇ ਅੰਤ ਵਿੱਚ ਇਹ ਵੀ ਕਹਿ ਦਿੰਦੇ ਹਨ ਕਿ ਕਿਉਂਕਿ ਇਹਨਾਂ ਦੀ ਬਾਣੀ ਸਾਡੇ ਗੁਰੂ ਸਾਹਿਬਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਕੀਤੀ, ਇਸ ਲਈ ਇਹ ਸਾਡੇ ਲਈ ਸਤਿਕਾਰਯੋਗ ਹਨ। ਇੱਕ ਪਾਸੇ ਤਾਂ ਉਹ ਕਹਿੰਦੇ ਨੇ ਕਿ ਜਿਹੜੇ ਸ਼ੇਖ ਫਰੀਦ ਨੇ ਉਹਨਾਂ ਨੇ ਵੀ ਕੋਈ ਇਨਕਲਾਬ ਦੀ ਗੱਲ ਨਹੀਂ ਕੀਤੀ, ਕੋਈ ਬਗਾਵਤ ਦੀ ਗੱਲ ਨਹੀਂ ਕੀਤੀ, ਉਹ ਹਾਕਮਾਂ ਦੇ ਹੱਕ ਦੀ ਗੱਲ ਕਰਦੇ ਨੇ, ਠੀਕ ਹੈ, ਅਤੇ ਇਹਨਾਂ ਦੀ ਜਿਹੜੀ ਰਚਨਾ ਹੈ ਉਹਦੇ ਅੰਦਰ ਨੈਗੇਟਿਵਿਟੀ ਹੈ, ਮੌਤ ਦਾ ਡਰ ਦੇ ਰਹੇ ਨੇ ਸਿਰਫ। ਇੱਕ ਪਾਸੇ ਤੋਂ ਅਜਿਹੀਆਂ ਗੱਲਾਂ ਕਰਦੇ ਨੇ ਫਰੀਦ ਜੀ ਬਾਰੇ। ਫਿਰ ਕਹਿੰਦੇ ਨੇ ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਕੀਤਾ ਤਾਂ ਸਾਡੇ ਲਈ ਇਹ ਕੀ ਹੈ, ਸਤਿਕਾਰਯੋਗ ਹੈ। ਇਹ ਗੱਲ ਕੀ ਹੈ ਤੇ ਸੰਤ ਸਿੰਘ ਸੇਖੋਂ ਕਰ ਜਾਂਦੇ ਨੇ। ਬੁੱਲੇ ਸ਼ਾਹ ਬਾਰੇ, ਬੁੱਲੇ ਸ਼ਾਹ ਨੇ ਲੋਕਾਂ ਨੂੰ ਆਪਦੀ ਸਮਾਜਿਕ ਮਰਿਆਦਾ ਤੋਂ ਤੋੜਨ ਦਾ ਕੰਮ ਕੀਤਾ, ਕਿਉਂਕਿ ਮੁਗਲ ਰਾਜ ਜਾ ਰਿਹਾ ਸੀ ਤਾਂ ਉਸ ਨੂੰ ਇਸ ਗੱਲ ਦਾ ਦੁੱਖ ਸੀ। ਬੁੱਲੇ ਸ਼ਾਹ ਨੇ ਕੋਈ ਵੀ ਮਤਲਬ ਸਹੀ ਗੱਲ ਨਹੀਂ ਕੀਤੀ, ਕੋਈ ਵੀ ਮੱਲ ਨਹੀਂ ਮਾਰੀ, ਕੋਈ ਵੀ ਢੰਗ ਦੀ ਗੱਲ ਨਹੀਂ ਕੀਤੀ।
ਗੁਰਮਤਿ ਕਾਵਿ ਨੂੰ ਉਹ ਕਹਿੰਦੇ ਨੇ ਪਰਾ ਸਾਹਿਤ। ਗੁਰਬਾਣੀ ਸਮੱਸਿਆਵਾਂ ਦਾ ਹੱਲ ਸਿਰਫ ਨਾਲ ਜੁੜ ਕੇ ਹੀ ਕਰਦੀ ਹੈ, ਠੀਕ ਹੈ। ਉਹ ਲੋਕ ਉਹ ਲੋਕ ਵਿੱਚੋਂ ਰਹਿ ਕੇ ਢੋਲ ਨਹੀਂ ਦਿੰਦੀ, ਇਸ ਲਈ ਇਹ ਪਰਾ ਸਾਹਿਤ ਹੈ। ਉਹਨਾਂ ਨੇ ਗੁਰਬਾਣੀ ਨੂੰ, ਗੁਰਮਤਿ ਕਾਵਿ ਨੂੰ ਪਰਾ ਸਾਹਿਤ ਕਿਹਾ, ਕਿਉਂਕਿ ਉਹ ਕਹਿੰਦੇ ਨੇ ਗੁਰਬਾਣੀ ਸਮੱਸਿਆਵਾਂ ਦਾ ਹੱਲ ਸਿਰਫ ਨਾਲ ਜੁੜ ਕੇ ਹੀ ਕਰਦੀ ਹੈ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ, ਤੁਹਾਡੀ ਸਮੱਸਿਆ ਦਾ ਹੱਲ ਕਰਦੀ ਹੈ। ਉਹ ਲੋਕਾਂ ਵਿੱਚ ਰਹਿ ਕੇ ਕੀ ਹੈ, ਹੱਲ ਜਿਹੜਾ ਸਾਨੂੰ ਹੈ ਉਹ ਨਹੀਂ ਦਿੰਦੀ, ਠੀਕ ਹੈ। ਲੋਕਾਂ ਦੇ ਵਿੱਚ ਰਹਿ ਕੇ ਸਾਨੂੰ ਉਹਦੇ ਹੱਲ ਨਹੀਂ ਮਿਲਦੇ, ਇਸ ਲਈ ਇਹ ਪਰਾ ਸਾਹਿਤ ਹੈ। ਇਹਨਾਂ ਦੇ ਕਹਿਣ ਦਾ ਮਤਲਬ ਆਹੀ ਹੈ ਕਿ ਇਹ ਜਿਹੜੀ ਬਾਣੀ ਹੈ ਉਹ ਸਾਨੂੰ ਸਮਾਜ ਵਿੱਚ, ਸੰਸਾਰ ਵਿੱਚ ਵਿਚਰ ਰਹੇ ਉਹਨਾਂ ਦੇ ਹੱਲ ਸਾਨੂੰ ਨਹੀਂ ਦੱਸਦੀ। ਇਹ ਸਿਰਫ ਕੀ ਹੈ, ਸਾਨੂੰ ਇਸ ਤੋਂ ਪਰੇ ਦੀ ਗੱਲ ਕਰਦੀ ਹੈ, ਕਿਉਂਕਿ ਪਰਮਾਤਮਾ ਤੇ ਆਤਮਾ ਦੀ ਗੱਲ ਕਰਦੀ ਹੈ, ਤਾਂ ਇਹ ਇੱਕ ਪਰਾ ਸਾਹਿਤ ਹੈ। ਇਹ ਲੋਕਾਂ ਦੀ ਸਮਝ ਵਿੱਚ ਹੀ ਨਹੀਂ ਆਉਂਦੀ, ਕਿਉਂਕਿ ਭਾਸ਼ਾ ਅਤੇ ਲਗਾ ਮਾਤਰਾਵਾਂ ਦਾ ਫਰਕ ਹੈ। ਨਾਲ ਹੀ ਗੁਰਬਾਣੀ ਲੋਕਾਂ ਵਿੱਚ ਰੋਹ ਵੀ ਜਗਾਉਂਦੀ ਹੈ, ਸਮਾਜ ਵਿੱਚ ਚੇਤਨਤਾ ਪੈਦਾ ਕਰਦੀ ਹੈ। ਇਹ ਉਹਨਾਂ ਦੇ ਗੁਰਬਾਣੀ ਬਾਰੇ ਵਿਚਾਰ ਨੇ। ਲੋਕ ਸਾਹਿਤ ਨੂੰ ਕਹਿੰਦੇ ਨੇ ਨਿਮਨ ਸਾਹਿਤ, ਇੱਕ ਛਿਣਕ ਪ੍ਰਗਟਾਵਾ ਹੈ। ਲੋਕ ਸਾਹਿਤ ਕੋਈ ਬਹੁਤਾ ਸੋਚ ਸਮਝ ਕੇ ਨਹੀਂ ਲਿਖਿਆ ਜਾਂਦਾ, ਛਿਣਕ ਹੁੰਦਾ ਹੈ। ਯਾਨੀ ਕਿ ਜਿਹੜਾ ਵੀ ਲੋਕ ਸਾਹਿਤ ਹੁੰਦਾ ਹੈ, ਜਿਵੇਂ ਕਿ ਸਾਡੇ ਕੋਲ ਲੋਕ ਗੀਤ ਨੇ, ਲੋਕ ਅਖਾਣ ਨੇ, ਲੋਕਾਂ ਦਾ ਜਿੰਨਾ ਵੀ ਸਾਨੂੰ ਸਾਹਿਤ ਮਿਲਦਾ ਹੈ, ਉਹ ਛਿਣਕ ਪ੍ਰਗਟਾਵਾ ਹੁੰਦਾ ਹੈ ਕਿ ਆਮ ਲੋਕਾਂ ਦੇ ਮਨ ਦੇ ਵਿੱਚ ਜਿਹੜੀ ਉਦੋਂ ਗੱਲ ਆਈ, ਠੀਕ ਹੈ, ਜੋ ਉਹਨਾਂ ਦੇ ਅਨੁਭਵ ਹੋਏ, ਉਹਨਾਂ ਨੂੰ ਲੋਕਾਂ ਪ੍ਰ ਕੋਲੋਂ ਸਵੀਕ੍ਰਿਤੀ ਮਿਲੀ ਅਤੇ ਉਹ ਲੋਕ ਸਾਹਿਤ ਬਣ ਗਿਆ। ਇਸ ਦੇ ਲਈ ਕੋਈ ਬਹੁਤੀ ਸੋਚ ਸਮਝ ਕੇ ਰਚਨਾਵਾਂ ਨਹੀਂ ਕੀਤੀਆਂ ਜਾਂਦੀਆਂ, ਇਸ ਲਈ ਇਸ ਨੂੰ ਛਿਣਕ ਕਹਿੰਦੇ ਨੇ। ਆਧੁਨਿਕ ਸਾਹਿਤ ਬਾਰੇ ਕੀ ਵਿਚਾਰ ਨੇ? ਉਹ ਮੰਨਦੇ ਨੇ ਕਿ ਆਧੁਨਿਕ ਸਾਹਿਤ ਪੁਰਾਣੇ ਸਾਹਿਤ ਤੋਂ ਵੱਧ ਮਹੱਤਵਪੂਰਨ ਹੈ, ਕਿਉਂਕਿ ਇਸ ਵਿੱਚ ਜ਼ਿਆਦਾ ਅਨੁਭਵ ਅਤੇ ਤਜਰਬਾ ਹੈ, ਠੀਕ ਹੈ। ਸੰਤ ਸਿੰਘ ਸੇਖੋਂ ਇਹ ਮੰਨਦੇ ਨੇ ਕਿ ਜਿਹੜਾ ਆਧੁਨਿਕ ਸਾਹਿਤ ਹੈ ਉਹ ਪੁਰਾਣੇ ਸਾਹਿਤ ਨਾਲੋਂ ਜ਼ਿਆਦਾ ਕੀ ਹੈ, ਵਧੀਆ ਹੈ, ਕਿਉਂਕਿ ਇਸ ਦੇ ਵਿੱਚ ਜ਼ਿਆਦਾ ਅਨੁਭਵ ਅਤੇ ਤਜਰਬਾ ਹੈ। ਸੰਤੋਖ ਸਿੰਘ ਧੀਰ ਬਾਰੇ ਉਹ ਕਹਿੰਦੇ ਹਨ ਕਿ ਉਹ ਇਸੇ ਤਰ੍ਹਾਂ ਜੂਝਦੇ ਰਹਿਣ ਤਾਂ ਵੱਧ ਇਨਕਲਾਬੀ ਰਚਨਾਵਾਂ ਕਰ ਸਕਣਗੇ। ਸੰਤੋਖ ਸਿੰਘ ਧੀਰ ਬਾਰੇ ਉਹ ਇਹ ਗੱਲ ਕਹਿੰਦੇ ਨੇ। ਅੰਮ੍ਰਿਤਾ ਪ੍ਰੀਤਮ ਬਾਰੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੱਜ ਆਖਾਂ ਵਾਰਸ ਸ਼ਾਹ ਨੂੰ ਕੋਈ ਇਨਕਲਾਬੀ ਕਵਿਤਾ ਨਹੀਂ ਹੈ, ਬਲਕਿ ਇੱਕ ਹੇਰਵਾ ਹੈ। ਉਹ ਕਹਿੰਦੇ ਹਨ ਕਿ ਅੰਮ੍ਰਿਤਾ ਪ੍ਰੀਤਮ ਅਤੇ ਮੋਹਨ ਸਿੰਘ ਦਾ ਅਨੁਭਵ ਮੱਧ ਸ਼੍ਰੇਣੀ ਵਾਲਾ ਹੈ, ਉਹ ਆਮ ਲੋਕਾਂ ਲਈ ਇਨਕਲਾਬੀ ਰਚਨਾ ਨਹੀਂ ਕਰ ਸਕਦੇ। ਠੀਕ ਹੈ, ਜਿਹੜੀ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਇਸ ਰਚਨਾ ਬਾਰੇ ਉਹ ਕਹਿੰਦੇ ਨੇ ਕਿ ਇਹ ਕੋਈ ਇਨਕਲਾਬੀ ਕਵਿਤਾ ਨਹੀਂ ਹੈ, ਇਹ ਸਿਰਫ ਇੱਕ ਹੇਰਵਾ ਹੈ ਉਹਨਾਂ ਦਾ। ਠੀਕ ਹੈ, ਉਹਨਾਂ ਦੇ ਦਿਲ ਦੀ ਇੱਕ ਪੀੜ ਹੈ ਜੋ ਉਹਨਾਂ ਨੇ ਬਿਆਨ ਕੀਤੀ ਹੈ। ਤੇ ਅੰਮ੍ਰਿਤਾ ਪ੍ਰੀਤਮ ਅਤੇ ਮੋਹਨ ਸਿੰਘ ਵੈਦ ਕਦੇ ਵੀ ਕੋਈ ਵੀ ਇਨਕਲਾਬੀ ਰਚਨਾ ਆਮ ਲੋਕਾਂ ਦੇ ਲਈ ਨਹੀਂ ਕਰ ਸਕਦੇ। ਅਲੰਕਾਰਾਂ ਬਾਰੇ ਉਹ ਕਹਿੰਦੇ ਨੇ ਅਲੰਕਾਰ ਜ਼ਰੂਰ ਵਰਤੋ, ਛੰਦ ਨੂੰ ਉਹ ਕਵਿਤਾ ਦਾ ਸਰੀਰ ਮੰਨਦੇ ਨੇ। ਜੇਕਰ ਛੰਦ ਰਹਿਤ ਕਵਿਤਾ ਲਿਖਣੀ ਹੈ ਤਾਂ ਉਸ ਵਿੱਚ ਪੂਰਨ ਸਿੰਘ ਜਿਹੀ ਮਸਤੀ ਹੋਣੀ ਚਾਹੀਦੀ ਹੈ। ਇਹ ਵੀ ਸੰਤ ਸਿੰਘ ਸੇਖੋਂ ਦੇ ਵਿਚਾਰ ਨੇ ਕਿ ਰਚਨਾ ਦੇ ਵਿੱਚ ਅਲੰਕਾਰ ਵੀ ਜ਼ਰੂਰ ਵਰਤੋ ਅਤੇ ਛੰਦ ਵੀ ਜ਼ਰੂਰ ਵਰਤੋ। ਜੇਕਰ ਤੁਸੀਂ ਛੰਦ ਨਹੀਂ ਵਰਤ ਰਹੇ, ਖੁੱਲ੍ਹੀ ਕਵਿਤਾ ਲਿਖ ਰਹੇ ਹੋ ਜਿੱਦਾਂ ਕਿ ਪੂਰਨ ਸਿੰਘ ਲਿਖਦੇ ਹਨ, ਤਾਂ ਉਸ ਵਿੱਚ ਅਜਿਹੀ ਮਸਤੀ ਵੀ ਹੋਣੀ ਚਾਹੀਦੀ ਹੈ। ਠੀਕ ਹੈ, ਸੰਤ ਸਿੰਘ ਸੇਖੋਂ ਨੇ ਕਿਹੜੇ ਵਿਚਾਰ ਕਿਹੜੇ ਵਿਦਵਾਨ ਬਾਰੇ, ਕਿਹੜੇ ਸਾਹਿਤਕਾਰ ਬਾਰੇ ਦਿੱਤੇ, ਇਹ ਤੁਸੀਂ ਜ਼ਰੂਰ ਪੜ੍ਹ ਲੈਣੇ ਨੇ। ਇਸ ਵੀਡੀਓ ਨੂੰ ਦੁਬਾਰਾ ਵੀ ਦੇਖ ਲੈਣਾ ਹੈ, ਨੋਟਸ ਨੂੰ ਸਕਰੀਨਸ਼ਾਟ ਮਾਰ ਕੇ ਵੀ ਤੁਸੀਂ ਰੱਖ ਸਕਦੇ ਹੋ, ਆਪਦੀ ਕਾਪੀ 'ਤੇ ਨੋਟ ਡਾਊਨ ਵੀ ਕਰ ਸਕਦੇ ਹੋ ਇੰਪੋਰਟੈਂਟ ਗੱਲਾਂ, ਤਾਂ ਜੋ ਤੁਸੀਂ ਇਹਨਾਂ ਗੱਲਾਂ ਨੂੰ ਚੇਤੇ ਰੱਖ ਸਕੋ। ਠੀਕ ਹੈ, ਤੇ ਕਿਹੜੇ ਸਾਹਿਤ ਨੂੰ ਉਹਨਾਂ ਨੇ ਕੀ ਕਿਹਾ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਅੰਤਮ ਦੇ ਵਿੱਚ ਅਸੀਂ ਪੜ੍ਹ ਲੈਂਦੇ ਹਾਂ ਇਹਨਾਂ ਦੀਆਂ ਪ੍ਰਾਪਤੀਆਂ ਕੀ ਸਨ। ਵਿਚਾਰਧਾਰਕ ਆਲੋਚਕ ਹਨ, ਉਹ ਮਾਰਕਸਵਾਦੀ ਵਿਚਾਰਧਾਰਾ ਨਾਲ ਜੁੜੇ ਹੋਏ। ਉਹਨਾਂ ਦੀ ਕੀ ਪ੍ਰਾਪਤੀਆਂ ਹਨ ਕਿ ਉਹ ਵਿਚਾਰਧਾਰਕ ਆਲੋਚਕ ਨੇ ਤੇ ਮਾਰਕਸਵਾਦ ਨਾਲ ਜੁੜੇ ਹੋਏ ਨੇ। ਸਾਹਿਤ ਨੂੰ ਸਮਾਜਿਕ ਪ੍ਰਸੰਗ ਵਿੱਚ ਵੇਖਦੇ ਨੇ, ਸਰਵਾਂਗੀਨ ਆਲੋਚਨਾ ਕਰਦੇ ਨੇ। ਸਰਵਾਂਗੀਨ ਯਾਨੀ ਕਿ ਹਰ ਪੱਖ ਦੇ ਉੱਤੇ ਆਲੋਚਨਾ ਕਰਦੇ ਨੇ, ਆਲਰਾਊਂਡਰ ਹੈਗੇ ਨੇ। ਸਮਾਜ ਪ੍ਰਤੀ ਜ਼ਿੰਮੇਵਾਰੀ ਸਮਝਦੇ ਨੇ, ਸੰਰਚਨਾਵਾਦ ਤੋਂ ਮਾਰਕਸਵਾਦ ਵੱਲੋਂ ਵਧਦੇ ਨੇ। ਸੰਰਚਨਾਵਾਦ ਤੇ ਮਾਰਕਸਵਾਦ ਮੈਂ ਤੁਹਾਨੂੰ ਪੱਛਮੀ ਸਾਹਿਤ ਚਿੰਤਨ ਦੇ ਵਿੱਚ ਪੜ੍ਹਾਇਆ ਹੈ ਡਿਟੇਲ ਦੇ ਵਿੱਚ। ਮਾਰਕਸਵਾਦ ਤੇ ਵੀ ਵੀਡੀਓ ਪਈ ਹੋਈ ਹੈ ਆਪਣੇ ਚੈਨਲ ਤੇ, ਤੇ ਸੰਰਚਨਾਵਾਦ ਦੇ ਉੱਤੇ ਵੀ ਪਈ ਹੋਈ ਹੈ। ਜੇ ਤੁਹਾਨੂੰ ਨਹੀਂ ਪਤਾ ਸੰਰਚਨਾਵਾਦ ਕੀ ਹੈ, ਮਾਰਕਸਵਾਦ ਕੀ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਸੰਰਚਨਾਵਾਦ ਜਿਵੇਂ ਕਲਾ ਕਲਾ ਲਈ ਮੰਨਦਾ ਸੀ, ਸਾਹਿਤ ਸਾਹਿਤ ਲਈ ਮੰਨਦਾ ਸੀ, ਤੇ ਜਿਹੜਾ ਮਾਰਕਸਵਾਦ ਸੀ ਉਹ ਕਲਾ ਸਾਹਿਤ ਨੂੰ ਸਮਾਜ ਦੇ ਲਈ ਮੰਨਦਾ ਸੀ। ਤੇ ਜੋ ਸੰਤ ਸਿੰਘ ਸੇਖੋਂ ਨੇ, ਇਹ ਵੀ ਮਾਰਕਸਵਾਦੀ ਵਿਚਾਰਧਾਰਾ ਦੇ ਨੇ, ਉਹ ਸਾਹਿਤ ਨੂੰ ਸਮਾਜ ਦੇ ਲਈ ਮੰਨਦੇ ਨੇ।
ਆਲੋਚਨਾਤਮਕ ਅਤੇ ਸੰਕਲਪਾਤਮਕ ਇਹਨਾਂ ਦੀ ਜਿਹੜੀ ਹੈ ਭਾਸ਼ਾ ਹੈ। ਅਧਿਆਤਮਕ ਤੋਂ ਲੌਕਿਕ ਵੱਲ ਇਹ ਵਧਦੇ ਨੇ, ਠੀਕ ਹੈ। ਅਧਿਆਤਮ ਤੋਂ ਲੈ ਕੇ ਇਹ ਲੌਕਿਕ ਵੱਲ ਨੇ, ਲੋਕ ਤੋਂ ਪਰਲੋਕ ਵੱਲ ਨਹੀਂ, ਉਲਟਾ ਪਰਲੋਕ ਤੋਂ ਲੋਕ ਵੱਲ ਹਨ। ਤੇ ਇਹਨਾਂ ਦੇ ਵਿਰੋਧੀ ਨੇ ਹਰਭਜਨ ਸਿੰਘ ਅਤੇ ਉਹਨਾਂ ਦੇ ਉੱਤਰਾਧਿਕਾਰੀ। ਤਾਂ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਜੋ ਕਿ ਮੈਂ ਸੰਤ ਸਿੰਘ ਸੇਖੋਂ ਤੇ ਬੜੀ ਹੀ ਡਿਟੇਲ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹਰ ਇੱਕ ਛੋਟੀ ਮੋਟੀ ਗੱਲ ਜੋ ਇਹਨਾਂ ਨੇ ਕਿਸੇ ਵਿਚਾਰਕ ਬਾਰੇ ਕਹੀ, ਕਿਸੇ ਪੁਸਤਕ ਬਾਰੇ ਕਹੀ, ਉਸ ਨੂੰ ਇਹਦੇ ਵਿੱਚ ਮੈਂ ਸ਼ਾਮਿਲ ਕੀਤਾ ਹੈ ਤਾਂ ਜੋ ਤੁਹਾਨੂੰ ਮਦਦ ਮਿਲ ਸਕੇ ਤੁਹਾਡਾ ਪੇਪਰ ਦੇਣ ਦੇ ਲਈ। ਤੇ ਇਹ ਸੀ ਸਾਡਾ ਅੱਜ ਦਾ ਟੌਪਿਕ, ਤੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਅੱਗੇ ਵਾਲੇ ਜਿਹੜੇ ਵੀ ਸਾਡੇ ਵਿਚਾਰਕ ਨੇ, ਆਲੋਚਕ ਨੇ, ਉਹ ਕਰਵਾਵਾਂਗੀ। ਕਿਸ਼ਨ ਸਿੰਘ ਮੈਂ ਨੈਕਸਟ ਵੀਡੀਓ ਦੇ ਵਿੱਚ ਅਪਲੋਡ ਕਰਾਂਗੀ, ਤਾਂ ਕਰਕੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।